ਸਰਦਾਰ ਜਸਪਾਲ ਸਿੰਘ ਹੇਰਾਂ ਦੇ ਜੀਵਨ ਤੋਂ ਲਗਭਗ ਜਿੰਨੀ ਵੀ ਸੰਗਤ ਇੱਥੇ ਜੁੜੀ ਆ, ਸਾਰੇ ਹੀ ਜਾਣੂ ਹੈ, ਤੇ ਉਸੇ ਤਰ੍ਹਾਂ ਹੀ ਅੱਧੀ ਤੋਂ ਵੱਧ ਸੰਗਤ ਲਗਭਗ ਮੇਰੇ ਜੀਵਨ ਤੋਂ ਵੀ ਜਾਣੂ ਹੋਊਗੀ।
ਸਵਰਗਵਾਸੀ ਸਰਦਾਰ ਜਸਪਾਲ ਸਿੰਘ ਹੇਰਾਂ, ਮੁੱਖ ਸੰਪਾਦਕ ਪਹਿਰੇਦਾਰ ਪੰਜਾਬੀ ਅਖਬਾਰ, ਜੋ ਪਿਛਲੇ ਦਿਨੀ ਆਪਣੀ ਸੰਸਾਰਕ ਯਾਤਰਾ ਪੂਰੀ ਕਰਕੇ ਗੁਰੂ ਚਰਨਾਂ ਵਿੱਚ ਜਾ ਬਿਰਾਜੇ, ਜਿਨ੍ਹਾਂ ਦੀ ਅੰਤਿਮ ਅਰਦਾਸ ਮਿਤੀ ਸਤਾਈ ਜੁਲਾਈ ਦੋ ਹਜ਼ਾਰ ਚੌਵੀ ਨੂੰ ਗੁਰਦੁਆਰਾ ਪਾਤਸ਼ਾਹੀ ਛੇਵੀਂ ਗੁਰੂਸਰ ਕਾਉਂਕੇ ਵਿਖੇ ਹੋਈ। ਇਸ ਮੌਕੇ ਤੇ ਭਾਰੀ ਗਿਣਤੀ ਵਿੱਚ ਸੰਗਤਾਂ ਨੇ ਸ਼ਰਧਾ ਦੇ ਫੁੱਲ ਭੇਂਟ ਕੀਤੇ। ਇਸ ਸਮੇਂ ਪਹਿਰੇਦਾਰ ਪੰਜਾਬੀ ਅਖਬਾਰ ਦੇ ਪੱਤਰਕਾਰ, ਸਮੂਹ ਸਟਾਫ ਅਤੇ ਰਾਜਨੀਤਿਕ ਪਾਰਟੀਆਂ ਦੇ ਅਧਿਕਾਰੀ, ਸਮਾਜ ਸੇਵੀ ਜਥੇਬੰਦੀਆਂ, ਸਿੱਖ ਜਥੇਬੰਦੀਆਂ ਤੇ ਵੱਖੋ ਵੱਖਰੇ ਮੀਡੀਆ ਅਖਬਾਰਾਂ ਦੇ ਅਦਾਰਿਆਂ ਨੇ ਪਰਿਵਾਰ ਨਾਲ ਦੁੱਖ ਸਾਂਝਾ ਕੀਤਾ ਅਤੇ ਉਹਨਾਂ ਨਾਲ ਮੋਢੇ ਨਾਲ ਮੋਢਾ ਜੋੜ ਖੜ੍ਹਨ ਦਾ ਵਿਸ਼ਵਾਸ ਦਿਵਾਇਆ। ਭੋਗ ਦੇ ਸ਼ਲੋਕ ਉਪਰੰਤ ਕੀਰਤਨ ਅਰਦਾਸ ਹੋਈ ਅਤੇ ਇਸ ਮੌਕੇ ਤੇ ਵੱਖੋ ਵੱਖਰੇ ਬੁਲਾਰਿਆਂ ਨੇ ਸਵਰਗਵਾਸੀ ਸਰਦਾਰ ਜਸਪਾਲ ਸਿੰਘ ਹੇਰਾਂ ਜੀ ਦੀ ਨਾ ਵਿਕਣ ਵਾਲੀ ਸੋਚ ਅਤੇ ਸੱਚੀ ਕਲਮ ਦੀ ਸ਼ਲਾਘਾ ਕੀਤੀ। ਇੱਥੇ ਹੀ ਪੰਜਾਬ ਸਰਕਾਰ ਦੇ ਵਿਧਾਨ ਸਭਾ ਦੇ ਸਪੀਕਰ ਸਰਦਾਰ ਕੁਲਤਾਰ ਸਿੰਘ ਸੰਧਵਾਂ ਨੇ ਪਰਿਵਾਰ ਨੂੰ ਆਪਣੇ ਅਖਤਿਆਰੀ ਕੋਟੇ ਵਿੱਚੋਂ ਵੱਡੇ ਸਹਿਯੋਗ ਦੀ ਗੱਲ ਕੀਤੀ। ਸਵਰਗਵਾਸੀ ਸਰਦਾਰ ਜਸਪਾਲ ਸਿੰਘ ਹੇਰਾਂ ਦੇ ਬੇਟੇ ਰਿਸ਼ਵਦੀਪ ਸਿੰਘ ਹੇਰਾਂ ਨੂੰ ਜ਼ਿੰਮੇਵਾਰੀ ਦੀ ਪਗੜੀ ਸੰਭਾਲ ਕੇ ਸਾਰਿਆਂ ਨੇ ਵਾਹਿਗੁਰੂ ਅੱਗੇ ਅਰਦਾਸ ਕੀਤੀ ਕਿ ਵਿਛੜੀ ਰੂਹ ਨੂੰ ਸ਼ਾਂਤੀ ਦੇਣ ਅਤੇ ਪਰਿਵਾਰ ਨੂੰ ਭਾਣਾ ਮੰਨਣ ਦਾ ਬਲ ਬਖਸ਼ਣ। ਵਿਸ਼ੇਸ਼ ਰਿਪੋਰਟ ਤਰਸੇਮ ਸਿੰਘ ਗਿੱਲ, ਜੋਗਿੰਦਰ ਸਿੰਘ ਆਜ਼ਾਦ।
ਪ੍ਰਣ ਲੈਣਾ ਕਿ ਜੋ ਭੁੱਲਾਂ ਮੇਰੇ ਤੋਂ ਅਤੀਤ 'ਚ ਹੋਈਆਂ ਨੇ, ਉਹ ਆਉਣ ਵਾਲੇ ਸਮੇਂ ਵਿੱਚ ਕੋਈ ਵੀ ਤੁਹਾਨੂੰ ਦੇਖਣ ਨੂੰ ਨਹੀਂ ਮਿਲੂਗੀ। ਸਰਦਾਰ ਜਸਪਾਲ ਸਿੰਘ ਹੇਰਾਂ ਦੇ ਜੀਵਨ ਤੋਂ ਲਗਭਗ ਜਿੰਨੀ ਵੀ ਸੰਗਤ ਇੱਥੇ ਜੁੜੀ ਆ, ਸਾਰੀ ਜਾਣੂ ਹੈ, ਤੇ ਉਸੇ ਤਰ੍ਹਾਂ ਹੀ ਅੱਧੀ ਤੋਂ ਵੱਧ ਸੰਗਤ ਲਗਭਗ ਮੇਰੇ ਜੀਵਨ ਤੋਂ ਵੀ ਜਾਣੂ ਹੋਊਗੀ। ਪੰਜ ਵਿਕਾਰ ਨੇ ਜੋ ਗੁਰੂ ਸਾਹਿਬ ਨੇ ਸਾਨੂੰ ਦੱਸਿਆ, ਕਾਮ, ਕ੍ਰੋਧ, ਲੋਭ, ਮੋਹ, ਹੰਕਾਰ। ਮੈਨੂੰ ਲੱਗਦਾ ਕਿ ਇਹ ਪੰਜੇ ਹੀ ਮੇਰੇ ਵਿੱਚ ਹੋਣਗੇ ਤੇ ਬਹੁਤ ਭੁੱਲਾਂ ਵੀ ਹੋਈਆਂ ਹੋਣਗੀਆਂ ਹੁਣ ਤੱਕ, ਕਿਉਂਕਿ ਜੀਵਨ ਮੇਰਾ ਔਗਣਾਂ ਨਾਲ ਭਰਿਆ ਰਿਹਾ। ਪਰ ਅੱਜ ਸਾਰੀ ਜੁੜੀ ਹੋਈ ਸੰਗਤ ਨੂੰ ਮੈਂ ਚਰਨਾਂ 'ਚ ਇਹ ਬੇਨਤੀ ਕਰਦਾ ਕਿ ਜਿਸ ਤਰ੍ਹਾਂ ਤੁਸੀਂ ਬਾਪੂ ਜੀ ਨਾਲ ਮੋਢੇ ਨਾਲ ਮੋਢਾ ਲਾ ਕੇ ਤਨ ਮਨ ਧਨ ਨਾਲ ਉਹਨਾਂ ਦੇ ਹਰੇਕ ਸਮੇਂ 'ਚ, ਚਾਹੇ ਉਹ ਮਾੜਾ ਸੀ ਚਾਹੇ ਚੰਗਾ ਸੀ, ਤੁਸੀਂ ਨਾਲ ਖੜਦੇ ਰਹੇ, ਉਸੇ ਤਰ੍ਹਾਂ ਹੀ ਮੈਨੂੰ ਵੀ ਤੁਹਾਡੇ ਸਹਿਯੋਗ ਦੀ ਲੋੜ ਹੈ। ਤੇ ਮੈਂ ਗੁਰੂ ਸਾਹਿਬ ਦੇ ਚਰਨਾਂ 'ਚ ਅਰਦਾਸ ਵੀ ਕਰਦਾ ਹਾਂ ਤੇ ਪ੍ਰਣ ਲੈਣਾ ਕਿ ਜਿਸ ਤਰ੍ਹਾਂ ਮੇਰਾ ਪਿਓ ਨਾ ਕਦੇ ਝੁਕਿਆ, ਨਾ ਕਦੇ ਵਿਕਿਆ, ਨਾ ਕਦੇ ਡੋਲਿਆ, ਮੈਂ ਨਾ ਹੀ ਕਦੇ ਝੁਕੂੰਗਾ, ਨਾ ਹੀ ਕਦੇ ਵਿਕੂੰਗਾ ਤੇ ਨਾ ਹੀ ਕਦੇ ਡੋਲੂੰਗਾ, ਪਰ ਆਪ ਸਭ ਦੇ ਸਾਥ ਨਾਲ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ। ਇੰਨਾ ਹੀ ਸੀ ਮੈਂ ਉਹ ਕਹਿਣਾ ਚਾਹੁੰਦਾ ਸੀ ਤੇ ਸਾਰਿਆਂ ਦਾ ਪਹੁੰਚਣ ਲਈ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ। ਇਹਨਾਂ ਦਾ ਵਿਚਾਰ ਉਹੀ ਵਿਚਾਰ ਸੀ ਜਿਸ ਵਿਚਾਰ ਨੂੰ ਵੇਖ ਕੇ ਗੁਰੂ ਲੱਗਦਾ ਆਪਣੇ ਕਲਗੀਆਂ ਵਾਲੇ ਨੇ ਸਿੱਖ ਸਾਜੀ ਸਾਜੇ ਸੀ। ਨਹੀਂ ਤਾਂ ਜਿਹੜਾ ਬੰਦਾ ਕਾਰੋਬਾਰੀ ਹੋਵੇ, ਹੈ ਤਾਂ ਕਾਰੋਬਾਰ ਹੀ ਨਾ, ਕਈ ਤਰ੍ਹਾਂ ਦੇ ਸਮਝੌਤੇ ਕਰਦਾ ਬੰਦਾ, ਕਈ ਤਰ੍ਹਾਂ ਦੇ ਸੌਦੇ ਕਰਦਾ, ਲੇਕਿਨ ਇਹਨਾਂ ਦਾ ਇੱਕ ਸੱਚਾ ਸੌਦਾ ਹੀ ਸੀ, ਗੁਰੂ ਦੇ ਨਾਲ ਬਣਾਇਆ ਹੈ, ਗੁਰਸਿੱਖੀ ਨੂੰ ਪਿਆਰ ਕਰਨ ਵਾਲਾ ਔਰ ਜੀਵਨ ਸਾਰਾ ਲਾਤਾ। ਵੈਸੇ ਗੁਰੂ ਸਾਹਿਬ ਵੀ ਲਿਖ ਗਏ ਆ, ਵੀ ਜਿਹੜਾ ਸੱਚ ਦੇ ਰਾਹ ਤੇ ਚੱਲਦਾ ਨਾ, ਉਹ ਰਹਿੰਦਾ ਔਖਾ ਹੀ ਹੈ, ਪਰ ਉਹਨੂੰ ਮੁਕਤੀ ਮਿਲ ਜਾਂਦੀ ਹੈ। ਉਹ ਮੋਹ ਮਾਇਆ ਤੋਂ, ਸੰਸਾਰਿਕ ਝੰਜਟਾਂ ਤੋਂ ਜਿਉਂਦਾ ਜੀ ਮੁਕਤ ਹੋ ਜਾਂਦਾ। ਸੋ ਇੱਕ ਸੱਚੇ ਗੁਰਸਿੱਖ ਦੀ ਅੰਤਿਮ ਅਰਦਾਸ ਦੇ ਮੌਕੇ ਆਪਾਂ ਇਕੱਤਰ ਹੋਏ ਆ। ਬਿਲਕੁਲ।
ਪਰ ਪਿੱਛੇ ਇੱਕ ਬਹੁਤ ਉੱਚੀ ਤੇ ਸੁੱਚੀ ਸੋਚ ਛੱਡ ਕੇ ਗਏ। ਉਹਨਾਂ ਨੇ ਆਪਦੇ ਅਦਾਰੇ ਦਾ ਨਾਮ ਪਹਿਰੇਦਾਰ ਰੱਖਿਆ ਤੇ ਪੂਰਾ ਜ਼ਿੰਦਗੀ ਪਹਿਰੇਦਾਰੀ ਵੀ ਕੀਤੀ। ਪਹਿਰੇਦਾਰੀ ਕੀਤੀ ਸੱਚ ਦੀ, ਪਹਿਰੇਦਾਰੀ ਉਹਨਾਂ ਨੇ ਕੀਤੀ ਸਿੱਖੀ ਸਿਧਾਂਤਾਂ ਦੀ ਅਤੇ ਪਹਿਰੇਦਾਰੀ ਕੀਤੀ ਪੱਤਰਕਾਰੀ ਦੀਆਂ ਕਦਰਾਂ ਕੀਮਤਾਂ ਦੀ। ਅੱਜ ਬਹੁਤ ਵਿਰਲੇ ਹੀ ਸ਼ਖਸੀਅਤਾਂ ਨੇ, ਖਾਸ ਤੌਰ ਤੇ ਕਿਸੇ ਵੀ ਫੀਲਡ 'ਚ ਗੱਲ ਕਰਦੀ ਹੈ, ਪੱਤਰਕਾਰੀ ਦੀ ਵੀ ਗੱਲ ਕਰਦੀ ਹੈ, ਜਿਹੜੀ ਐਸੀ ਸੋਚ ਰੱਖਦੀਆਂ ਨੇ, ਜਿਨ੍ਹਾਂ ਨੇ ਪਦਾਰਥਵਾਦ ਨੂੰ ਤਿਆਗ ਕੇ ਸੱਚ ਦਾ ਸਾਥ ਦਿੱਤਾ ਤੇ ਅੱਜ ਦੇ ਯੁੱਗ ਵਿੱਚ ਉਹ ਇੱਕ ਪ੍ਰੇਰਨਾ ਦਾ ਸਰੋਤ ਹੁੰਦੀਆਂ ਇਹ ਜਿਹੀਆਂ ਸ਼ਖਸੀਅਤਾਂ। ਸੋ ਮੈਂ ਉਹਨਾਂ ਦੇ ਨਾਲ ਬੜਾ ਸਨੇਹ ਵੀ ਮੇਰਾ ਰਿਹਾ, ਢੀਂਡਸਾ ਸਾਹਿਬ ਦੇ ਨਾਲ ਬਹੁਤ ਉਹਨਾਂ ਦੀ ਨੇੜਤਾ ਰਹੀ।
ਸੇਵਾ ਕਰੂੰਗਾ। ਬਹੁਤ ਚੰਗੀ ਗੱਲ ਆ, ਤੈਨੂੰ ਇੱਕ ਮਹਿਲ ਉਸਾਰ ਕੇ ਜਸਪਾਲ ਸਿੰਘ ਹੇਰਾਂ ਦੇ ਗਿਆ, ਉਹ ਹੁਣ ਮਹਿਲ ਦੀ ਦੇਖ ਰੇਖ ਤੂੰ ਕਰਨੀ ਆ ਬੱਚਾ, ਉਹਨੂੰ ਅੱਗੇ ਲਿਜਾਣਾ, ਉਹਨੂੰ ਕੀ ਕਰਨਾ ਤੇਰੀ ਜ਼ਿੰਮੇਵਾਰੀ ਆ। ਅਸੀਂ ਸਾਰੇ ਨਾਲ ਆ। ਮੈਂ ਆਪਣੇ ਪਰਿਵਾਰ ਵੱਲੋਂ, ਰਣਸੀਂਹ ਪਰਿਵਾਰ ਵੱਲੋਂ ਇੱਕ ਲੱਖ ਰੁਪਇਆ ਮੈਂ ਅਖਬਾਰ ਨੂੰ ਦਾਨ ਕਰ ਦੇਵਾਂਗਾ, ਕਿਉਂਕਿ ਸਾਡੇ ਸਾਡਾ ਮੈਂ ਚਾਹੁੰਦਾ ਕਿ ਅਖਬਾਰ ਦੇ ਵਿੱਚ ਥੋੜੀ ਥੋੜੀ ਮਦਦ ਨਾਲ ਇਹ ਕਰਜ਼ੇ ਚੋਂ ਨਿਕਲ ਜੇ, ਇਹਦੀ ਮਸ਼ੀਨਰੀ ਆਪ ਲੱਗ ਜੇ, ਉਹ ਬੂੰਦ ਬੂੰਦ ਨਾਲ ਦਰਿਆ ਭਰ ਜੂਗਾ। ਅਸੀਂ ਆਪਣੇ ਪਰਿਵਾਰ ਵੱਲੋਂ ਮਦਦ ਕਰਾਂਗੇ। ਜਦੋਂ ਪ੍ਰਬੰਧਕ ਸੱਜਣ ਜਦੋਂ ਵੀ ਮਾਜ ਬਾਜ ਕਰਨਗੇ, ਫਿਰ ਵੀ ਨਾਲ ਖੜੇ ਰਹਾਂਗੇ। ਸਾਰੀ ਸੰਗਤ ਦਾ ਧੰਨਵਾਦ। ਸਾਹਿਬ ਸ੍ਰੀ ਛੇਵੇਂ ਪਾਤਸ਼ਾਹ ਗੁਰੂ ਗ੍ਰੰਥ ਸਾਹਿਬ ਦੇ ਚਰਨਾਂ ਵਿੱਚ ਅਰਦਾਸ ਬੇਨਤੀ ਹੈ ਕਿ ਸੱਚੇ ਸਤਿਗੁਰੂ ਉਸ ਵਿਛੜੀ ਹੋਈ ਰੂਹ ਨੂੰ ਆਪਣੇ ਚਰਨਾਂ ਵਿੱਚ ਨਿਵਾਸ ਸਥਾਨ ਦੇਈ।
ਅਜਿਹੇ ਇਨਸਾਨਾਂ ਨੂੰ ਉਹਨਾਂ ਦੇ ਚਲੇ ਜਾਣ ਤੋਂ ਬਾਅਦ ਵੀ ਬੜੇ ਸਤਿਕਾਰ ਨਾਲ ਯਾਦ ਕੀਤਾ ਜਾਂਦਾ ਹੈ। ਜਿਸ ਤਰ੍ਹਾਂ ਅੱਜ ਅਸੀਂ ਹੇਰਾਂ ਸਾਹਿਬ ਨੂੰ ਯਾਦ ਕਰ ਰਹੇ ਹਾਂ, ਹੇਰਾਂ ਸਾਹਿਬ ਦੇ ਨਾਲ ਮੇਰੇ ਭਰਾਵਾਂ ਵਰਗੇ ਸੰਬੰਧ ਰਹੇ। ਉਹਨਾਂ ਨੇ ਹਮੇਸ਼ਾ ਹੀ ਵੱਡੇ ਭਰਾਵਾਂ ਵਾਂਗ ਸਾਨੂੰ ਹਮੇਸ਼ਾ ਹੀ ਸਹੀ ਸੇਧ ਦਿੱਤੀ। ਜੇਕਰ ਅਸੀਂ ਉਹਨਾਂ ਦੇ ਜੀਵਨ ਤੇ ਝਾਤ ਮਾਰੀਏ, ਉਹ ਕਲਮ ਦੇ ਧਨੀ ਸਨ, ਬਹੁਤ ਹੀ ਦੂਰ ਅੰਦੇਸ਼ੀ ਸਨ, ਗਿਆਨਵਾਨ ਸਨ, ਪੰਥ ਦਰਦੀ ਸਨ, ਦ੍ਰਿੜ ਇਰਾਦੇ ਵਾਲੇ ਸਨ। ਉਹਨਾਂ ਦਾ ਜੀਵਨ ਬੜਾ ਹੀ ਸੰਘਰਸ਼ਮਈ ਰਿਹਾ।
ਬਖਸ਼ੀ ਹੋਈ ਫਤਿਹ ਦੀ ਸਾਂਝ ਪਾਉਣਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਵੇਂ ਕਿ ਗੁਰੂ ਸਾਹਿਬਾਨਾਂ ਨੇ ਫਰਮਾਇਆ ਹੈ, ਜੋ ਆਇਆ ਸੋ ਚਲਸੀ, ਸਭ ਕੋ ਆਈ ਵਾਰੀਏ। ਜਿਹੜਾ ਜਿਹੜਾ ਵੀ ਮਨੁੱਖ ਇੱਥੇ ਆਇਆ ਹੈ, ਸਾਰਿਆਂ ਨੇ ਇਸ ਦੁਨੀਆ ਦੇ ਵਿੱਚੋਂ ਜਾਣਾ ਹੈ, ਪਰ ਜੋ ਸਰਦਾਰ ਜਸਪਾਲ ਸਿੰਘ ਜੀ ਹੇਰਾ ਸਾਹਿਬ ਹੋਰਾਂ ਦਾ ਜੋ ਅਕਾਲ ਚਲਾਣਾ ਹੈ, ਉਹ ਸਾਡੀ ਸਿੱਖ ਕੌਮ ਦੇ ਲਈ, ਸਾਡੇ ਪੰਜਾਬ ਦੇ ਲਈ ਕਦੇ ਵੀ ਇੱਕ ਨਾ ਪੂਰਾ ਹੋਣ ਵਾਲਾ ਘਾਟਾ ਹੈ। ਹੇਰਾ ਸਾਹਿਬ ਦੀ ਜੋ ਕਲਮ ਸੀ, ਉਹ ਸਾਡੇ ਪੰਜਾਬ ਦੀ, ਸਾਡੇ ਸਿੱਖ ਕੌਮ ਦੀ ਇੱਕ ਐਡੀ ਵੱਡੀ ਆਵਾਜ਼ ਸੀ ਜਿਹੜੀ ਨਾ ਕਦੇ ਝੁਕੀ, ਨਾ ਕਦੇ ਵਿਕੀ, ਨਾ ਉਹਨਾਂ ਨੇ ਆਪਦੇ ਅਖਬਾਰ ਨੂੰ ਕਦੇ ਆਪਦਾ ਇਖਲਾਕ ਵੇਚ ਕੇ ਕੋਈ ਕਮਰਸ਼ੀਅਲਾਈਜ਼ ਕੀਤਾ, ਕੋਈ ਵੀ ਇਹੋ ਜਿਹੇ ਕੋਈ ਇਸ਼ਤਿਹਾਰ ਲਾਏ ਜਿਹੜੀਆਂ ਸਾਡੀਆਂ ਕਦਰਾਂ ਕੀਮਤਾਂ ਤੋਂ ਨੀਵੇਂ ਹੋਣ।
ਤੁਰਨਾ ਪਿਆ। ਤੇ ਜਦੋਂ ਦੇ ਆਪਾਂ ਉਹਨਾਂ ਰਾਹਾਂ ਤੇ ਤੁਰੇ ਹਾਂ, ਮੇਰਾ ਖਿਆਲ ਹੈ ਇੱਕ ਦਿਨ ਵੀ ਇਹੋ ਜਿਹਾ ਨਹੀਂ ਹੋਏਗਾ, ਇੱਕ ਦਿਨ ਵੀ, ਜਿਸ ਦਿਨ ਤੋਂ ਅੰਦੋਲਨ ਸ਼ੁਰੂ ਹੋਇਆ ਅੱਜ ਤੱਕ ਤੁਸੀਂ ਸਰਦਾਰ ਜਸਪਾਲ ਸਿੰਘ ਹੋਰਾਂ ਦੇ ਅੰਤਮ ਅਰਦਾਸ ਦੇ ਮੌਕੇ ਤੇ ਉਹਨਾਂ ਨੂੰ ਸ਼ਰਧਾ ਦੇ ਫੁੱਲ ਅਰਪਿਤ ਕਰਨ ਲਈ ਪਹੁੰਚੀ ਗੁਰੂ ਪਿਆਰੀ ਸਾਧ ਸੰਗਤ, ਸਭ ਤੋਂ ਪਹਿਲਾਂ ਫਤਿਹ ਪ੍ਰਵਾਨ ਕਰੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵੈਸੇ ਤਾਂ ਬਹੁਤ ਸਾਰੇ ਸਿਆਣੇ ਸਿਆਣੇ ਬੁਲਾਰਿਆਂ ਨੇ ਬਹੁਤ ਸਾਰੀਆਂ ਗੱਲਾਂ ਕਹਿਤੀਆਂ ਨੇ, ਕੁਝ ਕਹਿਣ ਲਈ ਬਾਕੀ ਨਹੀਂ ਰਿਹਾ, ਲੇਕਿਨ ਮੈਂ ਜਿੰਨਾ ਕੁ ਦੇਖਿਆ ਹੈ, ਆਪਾਂ ਜਿਸ ਵੇਲੇ ਦਿੱਲੀ ਦੇ ਅੰਦਰ ਅੰਦੋਲਨ ਲੜ ਰਹੇ ਸੀ, ਤੁਸੀਂ ਸਾਰੇ ਸਾਡੇ ਨਾਲ ਸੀ, ਆਪਾਂ ਸਾਰਿਆਂ ਨੇ ਰਲ ਕੇ ਉਹ ਅੰਦੋਲਨ ਲੜਿਆ। ਤੇ ਇੱਕ ਪਾਸੇ ਇੱਕ ਧਿਰ ਖੜੀ ਸੀ ਜਿਹੜੀ ਆਪਣੇ ਉਸ ਅੰਦੋਲਨ ਨੂੰ ਆਪਾਂ ਨੂੰ ਬਦਨਾਮ ਕਰਨ ਦੇ ਉੱਤੇ ਜਿਹਨੇ ਕੋਈ ਕਸਰ ਨਹੀਂ ਛੱਡੀ। ਤਾਂ ਉਸ ਵੇਲੇ ਵੀ ਜਿਸ ਤਰੀਕੇ ਦੀ ਪਹਿਰੇਦਾਰੀ ਸਰਦਾਰ ਜਸਪਾਲ ਸਿੰਘ ਹੋਰਾਂ ਵੱਲੋਂ ਜਾਂ ਇਸ ਅਦਾਰੇ ਵੱਲੋਂ ਕੀਤੀ ਗਈ ਹੈ, ਬਾ ਕਮਾਲ ਸੀ, ਉਹ ਤਾਂ ਕਾਬਿਲ ਤਾਰੀਫ ਹੈ। ਉਸ ਤੋਂ ਬਾਅਦ ਦੁਬਾਰਾ ਫਿਰ।
ਵਾਹਿਗੁਰੂ ਜੀ ਕੀ ਫਤਿਹ। ਸੱਜਣ ਮੇਰੇ ਰੰਗਲੇ ਜਾਇ ਸੁੱਤੇ ਜਰਾਂ, ਗੁਰਮੁਖ ਲਾਹਾ ਲੈ ਚਲੇ, ਮਨਮੁਖ ਚੱਲੇ ਮੂਲ ਗਵਾਏ ਜੀ।
ਸਰਦਾਰ ਜਸਪਾਲ ਸਿੰਘ ਸੇਹਰਾ ਭਾਵੇਂ ਉਹ ਸਰੀਰਕ ਤੌਰ ਤੇ ਨਹੀਂ ਰਹੇ, ਪਰ ਉਹਨਾਂ ਦੀਆਂ ਕਿਰਤਾਂ ਪੰਥ ਪ੍ਰਤੀ, ਪੰਜਾਬੀਅਤ ਲਈ, ਪੰਜਾਬ ਲਈ, ਪੰਜਾਬ ਦੇ ਹੱਕਾਂ ਲਈ ਜੋ ਉਹਨਾਂ ਦੀ ਕਲਮ ਚੱਲਦੀ ਰਹੀ, ਉਹ ਹਮੇਸ਼ਾ ਹੀ ਇਤਿਹਾਸ ਦਾ ਹਿੱਸਾ ਬਣ ਕੇ ਸਾਡੇ ਸਾਹਮਣੇ ਰਹੀ। ਸੋ ਜਿੱਥੇ ਅੱਜ ਅਸੀਂ ਉਹਨਾਂ ਨੂੰ ਸਰੀਰਕ ਤੌਰ ਤੇ ਜਾਣ ਤੇ ਸ਼ਰਧਾ ਤੇ ਸਤਿਕਾਰ ਭੇਟ ਕਰਨ ਲਈ ਪਹੁੰਚੇ ਹਾਂ, ਉੱਥੇ ਉਹਨਾਂ ਦੀ ਕਲਮ ਨੂੰ ਵੀ ਦਾਦ ਦੇਣ ਵਾਸਤੇ ਪਹੁੰਚੇ ਹਾਂ, ਜਿਹੜੀ ਉਹਨਾਂ ਦੀ ਪੰਜਾਬ ਦੇ ਹੱਕਾਂ ਲਈ ਚੱਲਦੀ ਰਹੀ। ਸੋ ਦਾਸ ਨਾਲ ਉਹਨਾਂ ਦਾ ਬਹੁਤ ਪਿਆਰ ਰਿਹਾ, ਕਿਉਂਕਿ ਜਥੇਦਾਰ ਜਗਤਾਰ ਸਿੰਘ ਹਵਾਰਾ ਦੇ ਦਿਸ਼ਾ ਨਿਰਦੇਸ਼ ਤੇ ਜਦੋਂ ਕੌਮੀ ਮੁੱਦਿਆਂ ਤੇ ਕੌਮੀ ਇਨਸਾਫ ਮੋਰਚਾ ਲੱਗਿਆ, ਉਹ ਸਾਡੀ ਤਾਲਮੇਲ ਕਮੇਟੀ ਦੇ ਮੈਂਬਰ ਸਨ। ਹਮੇਸ਼ਾ ਮੋਰਚੇ ਬਾਰੇ ਉਹ ਰਾਏ ਦੇਣੀ ਉਹਨਾਂ ਨੇ, ਆਪਣੇ ਸੁਝਾਅ ਦੇਣੇ ਤੇ ਥੋੜੇ ਦਿਨਾਂ ਬਾਅਦ ਇੱਕ ਫੋਨ।
ਦੇਗ ਤੇਗ ਪੰਥ ਕੀ ਰਾਜ ਕਰੇਗਾ ਸਰਦਾਰ ਸਿਮਰਨਜੀਤ ਸਿੰਘ ਜੀ ਮਾਨ।
ਆਰੰਭ ਕੀਤੀ ਸੀ ਕਿ ਜਿਹੜੇ ਜਿਹੜੇ ਸਿੱਖ ਖਾਲਿਸਤਾਨ ਦੀ ਗੱਲ ਕਰਦੇ ਹੈ, ਬੇਸ਼ੱਕ ਉਹ ਇੰਡੀਆ ਦੀ ਧਰਤੀ ਤੇ ਹੈ, ਬੇਸ਼ੱਕ ਉਹ ਬਾਹਰ ਦੀ ਧਰਤੀ ਤੇ ਹੈ, ਉਹਨਾਂ ਨੂੰ ਖੁਫੀਆ ਏਜੰਸੀਆਂ ਗੋਲੀ ਨਾਲ ਜਾਂ ਜ਼ਹਿਰ ਦੇ ਕੇ ਮਾਰ ਦੇਣਗੀਆਂ। ਇਸੇ ਤਰ੍ਹਾਂ ਕੈਨੇਡਾ ਦੇ ਵਿੱਚ ਨਿੱਜਰ ਨੂੰ, ਮਲਕ ਨੂੰ, ਸਰਦੂਲ ਨੂੰ ਮਾਰਤਾ। ਬੜਾ ਬਹਾਦਰ ਹੈ ਕੈਨੇਡਾ ਦਾ ਪ੍ਰਾਈਮ ਮਿਨਿਸਟਰ, ਜਿਸ ਨੇ ਆਪਣੀ ਪਾਰਲੀਮੈਂਟ ਬੁਲਾ ਕੇ ਕਿਹਾ ਕਿ ਇਹ ਹਿੰਦੁਸਤਾਨ ਦੀਆਂ ਏਜੰਸੀਆਂ ਦਾ ਕੰਮ ਹੈ ਤੇ ਚਾਰ ਉਹ ਮੁਲਜ਼ਮ ਫੜ ਲਏ ਹੈ। ਬਾਅਦ ਹਿੰਦ ਹਕੂਮਤ ਨੇ ਸਾਡੇ ਸਿੱਖ ਲੇਖਕਾਂ ਦੀ ਕਲਮ ਦੇ ਉੱਤੇ ਛਾਪੇ ਵੀ ਮਾਰੇ ਹੈ, ਫੜੇ ਵੀ ਹੈ, ਪਰ ਆਜ਼ਾਦੀ ਦੇ ਨਾਲ ਸਰਦਾਰ ਜਸਪਾਲ ਸਿੰਘ ਸਾਰੇ ਸਿੱਖ।